ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ? ਹਾਂ, ਹੋਰ ਸੁਣਾ ਕਿਵੇਂ ਆ? ਕਰਿਓ ਭਰਾ ਦੀ ਮਦਦ ਯਾਰ।
ਮੈਂ ਕਹਿਣ ਦੀ ਲੋੜ ਤਾਂ ਪੱਕੇ ਆ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹੋਰ ਤਾਂ ਨਹੀਂ ਪਿੱਛੇ ਰਿਹਾ ਕੁਛ? ਹੈ? ਅੱਛਾ ਜੀ।
ਜਾਏ ਉਧਰ ਦਲਵੀਰ ਗੋਲਡੀ ਜੀ, ਮੈਂਬਰ ਪਾਰਲੀਮੈਂਟ।
ਗੋਲਡੀ ਹੈ ਜੀ, ਮੈਂ ਬੇਨਤੀ ਲੈ ਕੇ ਆਇਆ, ਪਲੀਜ਼ ਕਰਿਓ। ਠੀਕ।
ਸੈਂਟਰ ਚ ਰਹੋ।
ਹਾਂ ਹਾਂ, ਸਤਿ ਸ਼੍ਰੀ ਅਕਾਲ।
ਕਵਾੜੇ ਨਹੀਂ ਸਾਂਭਦੇ ਆਪਣੇ।
ਸਤਿ ਸ਼੍ਰੀ ਅਕਾਲ ਜੀ। ਕਿਵੇਂ ਪ੍ਰਧਾਨ ਜੀ? ਹਾਂ, ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਹੈ ਜੀ? ਠੀਕ ਠਾਕ? ਬੇਨਤੀ ਲੈ ਕੇ ਆਏ ਜੀ, ਜ਼ਰੂਰ ਛੋਟੇ ਭਰਾ ਦੀ ਮਦਦ ਕਰੋ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ? ਠੀਕ ਠਾਕ? ਮੈਂ ਬੇਨਤੀ ਲੈ ਕੇ ਆਇਆ ਜੀ, ਜ਼ਰੂਰ ਛੋਟੇ ਭਰਾ ਦੀ ਮਦਦ ਕਰੋ। ਬਹੁਤ ਧੰਨਵਾਦ। ਕੀ ਹਾਲ ਹੈ ਜੀ? ਠੀਕ ਠਾਕ ਜੀ? ਹਾਂ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਬਾਈ। ਮੈਂ ਬੇਨਤੀ ਲੈ ਕੇ ਆਇਆ ਜੀ, ਤੁਸੀਂ ਕਰਨੀ ਆ ਮਦਦ ਸਾਰਿਆਂ ਦੀ ਛੋਟੇ ਭਰਾ ਦੀ। ਠੀਕ ਹੈ, ਹੋਰ ਧੰਨਵਾਦ। ਮੇਰੇ ਥੋੜਾ
ਕੱਪੜੇ ਲਿਆਉਣੇ ਸੀਗੇ ਨਾਲ ਜਾ ਕੇ ਯਾਰ।
ਸੇਵਾ ਮੈਂ। ਸਤਿ ਸ਼੍ਰੀ ਅਕਾਲ ਵੀਰੇ। ਬਾਈ ਕੀ ਹਾਲ ਆ? ਹੋਰ ਕੀ ਹਾਲ ਆ ਜੀ? ਹੋਰ ਠੀਕ ਠਾਕ? ਜ਼ਰੂਰ ਮਦਦ ਕਰਨੀ ਹੈ ਜੀ ਛੋਟੇ ਭਰਾ ਦੀ। ਠੀਕ ਹੈ।
ਮੇਰੇ ਕੰਮ ਨਹੀਂ ਕਰਾਇਆ।
ਹਾਂ, ਗੋਲਡੀ ਆਇਓ ਹੁਣ। ਹਾਂਜੀ, ਕੀ ਹਾਲ ਆ ਜੀ? ਨਾ ਨਾ, ਮਿਹਰਬਾਨੀ ਜੀ, ਤੁਹਾਡਾ ਸੇਵਾ ਚ ਆਏ ਹਾਂ।
ਤੁਹਾਡੇ ਤਾਂ ਜੀ ਨਾਲ ਦੇ ਕੱਪੜੇ ਪੈਂਦੇ ਨੇ ਸਾਡੇ ਮੁੰਡੇ।
ਹਾਂਜੀ ਹਾਂ,
ਕਦੇ ਕਹਿੰਦੇ ਦਲਵੀਰ ਗੋਲਡੀ ਨਾਲ ਦਾ ਕੁੜਤਾ ਪਜਾਮਾ, ਕਦੇ ਕਹਿੰਦੇ ਨੇ ਉਹ ਆਪਣਾ ਕਿਰਤੇ ਨੇ ਬੜਾ ਹੀ ਉਹਦੇ ਨਾਲ ਦੀ ਜਾਕਟ ਪਾਉਣੀ ਹੈ।
ਰਾਜਾ ਵੜਿੰਗ ਜੀ।
ਤੁਹਾਡੇ ਦਾ ਫੈਨ ਹੈ ਜੀ, ਸੱਚੀ ਗੱਲ ਹੈ, ਸਾਡਾ ਲਹਿਰਾ।
ਨਾ, ਧੰਨ- ਧੰਨਵਾਦ ਜੀ, ਧੰਨਵਾਦ, ਬਹੁਤ ਧੰਨਵਾਦ ਅੰਕਲ ਜੀ।
ਕੋਈ ਗੱਲ ਨਹੀਂ, ਇਹੀ ਦਾਤੇ ਦੀ ਕਿਰਪਾ ਹੋਊਗੀ।
ਹਾਂਜੀ, ਠੀਕ ਠਾਕ? ਕੀ ਹਾਲ ਹੈ ਵੀਰ? ਆ ਜਾ ਉਰੀ ਦੱਸ ਦੇ।
ਆਵਾਜ਼ ਮਾਰੀ ਆ।
ਚਾਹੇ ਮਸ਼ੀਨ ਆਊ, ਚਾਹੇ ਮੈਂ ਅੱਛਾ ਜੀ, ਹਾਂ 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 ਠੀਕ ਹੈ। ਠੀਕ ਠਾਕ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਵੀਰੇ। ਆ ਬੇਨਤੀ ਲੈ ਕੇ ਆਇਆ ਬਾਈ, ਜ਼ਰੂਰ ਆਪਦੇ ਭਰਾ ਦੀ ਕਰਿਓ ਮਦਦ। ਠੀਕ ਹੈ ਜੀ। ਓਕੇ ਵੀਰੇ, ਠੀਕ ਹੈ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਨਹੀਂ ਬਸ ਮਿਹਰਬਾਨੀ, ਤੁਹਾਡਾ ਆਸ਼ੀਰਵਾਦ ਚਾਹੀਦਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਨਹੀਂ ਬਸ ਅੰਕਲ ਫੇਰ ਆਉਂਗਾ ਜੀ, ਅੱਜ ਥੋੜਾ ਜਿਹਾ ਤੁਹਾਨੂੰ ਪਤਾ। ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? ਠੀਕ ਹੈ, ਠੀਕ ਹੈ। ਰਿਕੁਐਸਟ ਲੈ ਕੇ ਆਏ। ਕੀ ਨਾਮ ਹੈ?
ਨਾਲ ਹੀ ਬੰਦੇ ਨਹੀਂ ਜੀ ਇਹ। ਆਪਣੇ ਨਾਲ ਹੀ ਹੈ ਜੀ।
ਹਾਂਜੀ ਹਾਂ,
ਇਹਨਾਂ ਦਾ ਭਰਾ ਨਾ ਫਰੋਕ ਕਾਂਗਰਸ ਦਾ ਪ੍ਰਧਾਨ ਸੀ।
ਅੱਛਾ ਜੀ, ਠੀਕ ਠੀਕ ਹੈ ਜੀ, ਬਹੁਤ ਧੰਨਵਾਦ। ਠੀਕ ਹੈ ਪ੍ਰਧਾਨ ਜੀ, ਓਕੇ।